ਕਰਮਵੀਰ ਚਾਂਦੀ ਨੇ ਫਿਲਹਾਲ ਨਕਾਰੇ ਨੇ। ਉਹਨਾਂ ਕਿਹਾ ਕਿ ਮੇਰੇ ਕੋਲ ਤਾਂ ਆਪਣੀ ਕੋਈ ਸਿਕਿਉਰਿਟੀ ਹੀ ਨਹੀਂ ਹੈ। ਪੁਲਿਸ ਪ੍ਰਸ਼ਾਸਨ ਨੇ ਮਸਲੇ ਤੇ ਫਿਲਹਾਲ ਚੁੱਪੀ ਧਾਰੀ ਹੋਈ ਹੈ। ManjuRana ਦਾ ਅਜਿਹਾ ਇਲਜ਼ਾਮ ਹੈ।
Kapurthala ਵਿੱਚ ਆਪ ਬਨਾਮ ਆਪ ਹੋਈ ਪਈ ਹੈ, ਜਿਸ ਦੀ ਵਜ੍ਹਾ ਨੇ ਇਹ ਤਸਵੀਰਾਂ, ਜਿਨ੍ਹਾਂ ਵਿੱਚ ਵਿਖਾਈ ਦੇ ਰਿਹਾ ਇੱਕ ਸ਼ਖਸ NRI ਹੈ ਤੇ ਇਸ ਦੇ ਨਾਲ ਖੜੇ ਸੁਰੱਖਿਆ ਮੁਲਾਜ਼ਮਾਂ ਦਾ ਮੁੱਦਾ ਭਖ ਗਿਆ ਹੈ। ਆਪ ਦੀ ਸਾਬਕਾ ਹਲਕਾ ਇੰਚਾਰਜ ਤੇ ਸਾਬਕਾ ਸੈਸ਼ਨ ਜੱਜ ManjuRana ਦਾ ਇਲਜ਼ਾਮ ਹੈ ਕਿ ਮੌਜੂਦਾ ਹਲਕਾ ਇੰਚਾਰਜ ਕਰਮਵੀਰ ਚਾਂਦੀ ਨੇ ਪੈਸੇ ਲੈ ਕੇ ਇਸ ਸ਼ਖਸ ਨੂੰ ਇੱਕ ਮਹੀਨੇ ਲਈ ਸਿਕਿਉਰਿਟੀ ਵੇਚੀ ਹੈ। ਉਹਨਾਂ ਆਪਣੇ ਦਾਅਵੇ ਨੂੰ ਹੋਰ ਪੁਖਤਾ ਕਰਨ ਦੇ ਲਈ ਇਸ ਸ਼ਖਸ ਵੱਲੋਂ ਸੁਰੱਖਿਆ ਮੁਲਾਜ਼ਮਾਂ ਨੂੰ ਨਾਲ ਲੈ ਕੇ ਬਣਾਈਆਂ ਗਈਆਂ ਰੀਲਾਂ ਵੀ ਸਾਂਝੀਆਂ ਕੀਤੀਆਂ ਨੇ। ManjuRana ਦਾ ਕਹਿਣਾ ਹੈ ਕਿ ਇੱਕ ਤਾਂ ਸਿਕਿਉਰਿਟੀ ਵੇਚੀ ਗਈ ਤੇ ਦੂਜਾ ਤਸਵੀਰਾਂ 'ਚ ਜੋ ਸੁਰੱਖਿਆ ਮੁਲਾਜ਼ਮ ਵਿਖਾਈ ਦੇ ਰਹੇ ਨੇ ਉਹ ਹੋਮਗਾਰਡ ਦੇ ਨੇ ਤੇ ਉਹਨਾਂ ਕੋਲ ਜੋ AK-47 ਵਰਗੇ ਹਥਿਆਰ ਵਿਖਾਈ ਦੇ ਰਹੇ ਨੇ, ਉਹ ਇਸ ਮਾਮਲੇ ਨੂੰ ਹੋਰ ਵੀ ਗੰਭੀਰ ਬਣਾਉਂਦੇ ਨੇ। ManjuRana ਦਾ ਕਹਿਣਾ ਹੈ ਕਿ ਕਰਮਵੀਰ ਚਾਂਦੀ ਪੈਸੇ ਲੈ ਕੇ ਆਪਣੇ ਚਹੇਤਿਆਂ ਨੂੰ ਐਸੇ ਤਰ੍ਹਾਂ ਖੁਸ਼ ਕਰਦੇ ਨੇ।
ਕਦੇ ਇਦਾਂ ਦਾ ਸੁਣਿਆ ਨਹੀਂ ਸੀਗਾ ਕਿ ਜਿਹੜਾ ਤੁਸੀਂ ਕਹਿ ਰਹੇ ਹੋ। ਇੱਕ ਹਲਕਾ ਇੰਚਾਰਜ, aam aadmi party ਦਾ ਹਲਕਾ ਇੰਚਾਰਜ, ਤੁਸੀਂ ਵੀ ਹਲਕਾ ਇੰਚਾਰਜ ਰਹੇ ਹੋ, ਕਿ ਇਸ ਤਰ੍ਹਾਂ ਦੇ ਆਰੋਪ ਜਿਹੜੇ ਆ, ਕੀ ਤੁਹਾਡੇ ਕੋਲ ਕੋਈ ਇਸ ਚੀਜ਼ ਦੇ ਸਬੂਤ ਹੈ?
ਦੇਖੋ, ਮੇਰੇ ਕੋਲ ਇਹ ਫੋਟੋਆਂ ਨੇ, ਇਹ ਸਾਰੀਆਂ ਮੈਨੂੰ ਲੋਕਾਂ ਨੇ ਭੇਜੀਆਂ ਨੇ। ਇਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੇਖੋ, ਇਹ ਹੈਗਾ, ਇਹ ਮੁੰਡਾ ਅਮਰੀਕਾ ਤੋਂ ਆਇਆ ਸੀਗਾ। ਆ ਦੋ ਗਨਮੈਨ ਆ ਇਹਦੇ ਨਾਲ, ਇਹ ਹੋਮ ਗਾਰਡ ਵਾਲੇ ਆ। ਇਹਨਾਂ ਦੇ ਕੋਲ AK-40 weapons ਨੇ।
ਜੋ ਇਹ ਰੱਖ ਨਹੀਂ ਸਕਦੇ।
ਇਹ ਅਨਆਥੋਰਾਈਜ਼ਡ ਵੈਪਨ ਹੈ। ਮੈਨੂੰ ਮੈਡਮ ਪ੍ਰਭਜੋਤ SHO ਨੇ ਕਲੀਅਰ ਕੀਤਾ ਕਿ ਮੈਂ ਇਸ ਬੰਦੇ ਨੂੰ, ਨਰਿੰਦਰ ਕੁਮਾਰ ਨੂੰ ਕੋਈ ਵੈਪਨ ਨਹੀਂ ਦਿੱਤਾ। ਬਿਨਾਂ ਵੈਪਨ ਤੋਂ ਹਲਕਾ ਇੰਚਾਰਜ ਨੇ ਮੰਗੇ ਤੇ ਹਲਕਾ ਇੰਚਾਰਜ ਨੂੰ ਮੈਂ ਦੇ ਦਿੱਤੇ ਕਪੂਰਥਲੇ ਵਾਲੇ ਨੂੰ। ਜਦੋਂ ਮੈਂ ਸਿਟੀ ਵਾਲੇ SHO Harbhajan ਨੂੰ ਪੁੱਛਿਆ, ਉਹ ਕਹਿੰਦਾ ਜੀ ਇਹ ਬੰਦਾ ਮੇਰੇ ਗਾਰਡ ਤੇ ਉੱਤੇ ਹੈ, ਜਿਹਦਾ ਨਾਮ ਤਰਸੇਮ ਸਿੰਘ ਹੈ, ਪਰ ਮੈਨੂੰ ਨਹੀਂ ਪਤਾ ਕਿ ਇਹ ਬੰਦਾ ਹਲਕਾ ਇੰਚਾਰਜ ਕੋਲ ਕਿੱਦਾਂ ਗਿਆ ਹੈਗਾ ਵਾ। ਮੈਨੂੰ ਟਾਈਮ ਦਿਓ ਇਨਕੁਆਰੀ ਕਰਨ ਦਾ। ਫਿਰ ਵੀ ਮੈਨੂੰ ਤਸੱਲੀ ਨਹੀਂ ਹੋਈ। ਸਟਿਲ ਮੈਂ SSP ਸਾਹਿਬ ਨੂੰ ਪੁੱਛਿਆ ਜਾ ਕੇ ਕਿ SSP ਸਾਹਿਬ, ਪਲੀਜ਼ ਮੈਨੂੰ ਦੱਸੋ ਕਿ ਇਹ ਅਨਆਥੋਰਾਈਜ਼ਡ ਵੈਪਨ ਤੇ ਅਨਆਥੋਰਾਈਜ਼ਡ ਸਿਕਿਉਰਿਟੀ ਤੁਸੀਂ ਕਿੱਦਾਂ ਦਿੱਤੀ ਹੈਗੀ ਆ, ਕਿੱਦਾਂ ਇਹ ਬੰਦੇ ਹਲਕਾ ਇੰਚਾਰਜ ਨੂੰ ਦਿੱਤੇ ਗਏ ਤੇ ਉਹਨੇ ਹਲਕਾ ਇੰਚਾਰਜ ਨੇ ਅੱਗੇ ਆਪਣੇ ਪਰਸਨਲ ਬੈਨੀਫਿਟ ਲਈ ਤੇ ਪਰਸਨਲ ਗੇਨਸ ਲਈ ਵੇਚੇ ਹੈਗੇ। ਠੀਕ ਹੈ ਨਾ?
ਇਦਾਂ ਨਹੀਂ ਦੇ ਸਕਦੇ ਕਦੇ ਵੀ ਕਿਸੇ ਨੂੰ।
ਦੇਖੋ, ਪਹਿਲੀ ਗੱਲ ਤਾਂ ਅਸੀਂ ਇੱਕ ਛੋਟੀ ਜਿਹੀ ਪਿਸਟਲ ਰੱਖੀਏ, ਨਾਲ ਹੀ ਪਰਚਾ ਰਜਿਸਟਰ ਹੋ ਜਾਂਦਾ ਹੈ।
ਇਹ ਤਾਂ ਟੋਟਲੀ ਅਨਆਥੋਰਾਈਜ਼ਡ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ AK-47 ਹੈ। ਜਿਹੜਾ ਬੰਦੇ ਨੇ ਛੁੱਟੀ ਵੀ ਜਾਣਾ ਕਿਸੇ ਗਨਮੈਨ ਨੇ, ਹੋਮ ਗਾਰਡ ਜਾਂ ਵੈਪਨ AK-47, ਕਿਉਂਕਿ ਇਸ਼ੂ ਹੀ ਨਹੀਂ ਹੋਏ ਇਹਨਾਂ ਨੂੰ AK-47।
ਹੋਮ ਗਾਰਡ ਇਹ ਰੱਖ ਨਹੀਂ ਸਕਦਾ।
ਇਹ ਜਿਹੜੇ ਹਲਕਾ ਇੰਚਾਰਜ ਦੇ ਪਰਸਨਲ ਗਨਮੈਨ ਦੇ AK-47 ਹੈ। ਇੱਕ ਗਨਮੈਨ ਜੇ ਛੁੱਟੀ ਤੇ ਜਾਏਗਾ, ਉਹ ਕਦੀ ਆਪਣਾ ਹੈਂਡਓਵਰ ਨਹੀਂ ਕਰਦਾ, ਉਹਨੂੰ ਜਮ੍ਹਾਂ ਕਰਾਉਣਾ ਪੈਂਦਾ। ਜਮ੍ਹਾਂ ਕਰਾ ਕੇ ਵਾਪਸ ਆ ਕੇ ਛੁੱਟੀ ਤੋਂ ਫਿਰ ਉਹ ਲੈਂਦਾ ਵਾ। ਪਰ ਇੱਥੇ ਤਾਂ ਆਵਾ ਹੀ ਉੱਤਿਆ ਪਿਆ ਹੈਗਾ। ਅਨਆਥੋਰਾਈਜ਼ ਥਾਣੇਦਾਰਾਂ ਨੇ ਦਿੱਤਾ, ਥਾਣੇ ਵਾਲਿਆਂ ਨੇ ਦਿੱਤੇ, ਅੱਗੋਂ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਨੂੰ ਅੱਗੇ ਵੇਚ ਦਿੱਤਾ।
ਉਧਰ ਇਹਨਾਂ ਇਲਜ਼ਾਮਾਂ ਸੰਬੰਧੀ ਜਦੋਂ PTC news ਵੱਲੋਂ ਕਰਮਵੀਰ ਚਾਂਦੀ ਨਾਲ ਫੋਨ ਤੇ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਤੇ ਕਿਹਾ ਕਿ ਉਹਨਾਂ ਕੋਲ ਤਾਂ ਆਪਣੀ ਸੁਰੱਖਿਆ ਵੀ ਨਹੀਂ ਹੈ।
ਸਾਡਾ ਤਾਂ ਕੰਮ ਆ ਨਾ ਕਿ ਤੁਹਾਡੇ ਨਾਲ ਵੀ ਗੱਲ ਕਰਨੀ ਜ਼ਰੂਰੀ ਆ। ਉਹਨਾਂ ਨੇ ਜੇ ਕੋਈ ਪ੍ਰੈਸ ਕਾਨਫਰੰਸ ਕੀਤੀ ਆ, ਉਸ ਸੰਬੰਧੀ ਅਸੀਂ ਤੁਹਾਡੇ ਨਾਲ।
ਬਿਲਕੁਲ ਬਿਲਕੁਲ ਭਾਜੀ। ਭਾਜੀ, ਮੈਂ ਆਮ ਬੰਦਾ ਵਾਂ, ਸਧਾਰਨ ਘਰ ਦਾ ਮੁੰਡਾ, ਮੇਰੇ ਕੋਲ ਕਿੰਨੇ ਕੁ ਪ੍ਰਾਪਰਟੀ ਹੈ ਜਿਹੜੇ ਮੈਂ ਗਨਮੈਨ ਲੈ ਕੇ ਫਿਰਨਾ?
ਠੀਕ ਹੈ ਜੀ, ਠੀਕ ਆ। ਤੁਸੀਂ ਠੀਕ ਹੈ ਜੀ।
ਠੀਕ ਹੈ ਜੀ। ਨਾ ਤਾਂ aam aadmi party 'ਚ ਕੋਈ ਇੱਦਾਂ ਦਾ ਹੈਗਾ ਸਿਸਟਮ, ਤੇ ਨਾ ਸਾਨੂੰ ਸਰਕਾਰ ਹੀ ਦੇ ਕੇ ਰਾਜੀ ਹੈ।
ਓਕੇ ਓਕੇ, ਠੀਕ ਹੈ ਜੀ। ਪਰ ਇਹ ਹੈ ਕਿ ਤੁਸੀਂ ਹਲਕਾ ਇੰਚਾਰਜ ਹੋ, ਤੁਹਾਨੂੰ ਕੋਈ ਸਿਕਿਉਰਿਟੀ ਨਹੀਂ ਮਿਲੀ?
ਠੀਕ ਹੈ ਜੀ। ਭਾਜੀ, ਹਜੇ ਤੱਕ ਮੇਰੀ ਸਿਕਿਉਰਿਟੀ ਅਪਲਾਈ ਹੋਈ ਪਈ ਆ, ਆਈ ਨਹੀਂ ਹਜੇ।
ਓਕੇ, ਆਈ ਨਹੀਂ ਗੀ। ਪਰ ਫਿਰ ਉਹਨਾਂ ਵੱਲੋਂ ਇਹ ਆਰੋਪ ਲਾਏ ਗਏ ਕਿ ਦੋ ਹੋਮਗਾਰਡ ਲੈ ਕੇ ਉਹਨਾਂ ਨੂੰ ਸਾਲਟਾਂ ਕੈਰੀ ਕਰਾਈ ਗਈ, ਇੱਕ NRI ਨੂੰ ਦਿੱਤੀ ਗਈ।
ਹਾਂਜੀ। ਭਾਜੀ, ਮੇਰੀ ਇੱਕ ਗੱਲ ਸੁਣੋ, ਕਿਸੇ ਵੀ ਰਿਕਾਰਡ ਤੇ ਮੇਰਾ ਕਿਤੇ ਵੀ ਹੋਵੇ, ਮੈਂ ਜਾਰੀ ਕਰਾਈ ਸਿਕਿਉਰਿਟੀ ਤਾਂ ਮੈਂ ਜ਼ਿੰਮੇਵਾਰ।
ਠੀਕ ਹੈ ਜੀ, ਠੀਕ ਆ।
ਹਾਂ, ਜਦੋਂ ਮੈਂ ਹੈ ਹੀ ਨਹੀਂ ਮੇਰੇ ਕੋਲ, ਮੈਂ ਕਰਾਈ ਨਹੀਂ, ਤਾਂ ਮੈਂ ਕਿੱਦਾਂ ਜ਼ਿੰਮੇਵਾਰ ਹੋ ਜਾਊਂਗਾ ਜੀ?
ਦੂਜੇ ਪਾਸੇ ਇਸ ਮਾਮਲੇ 'ਚ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪੁਲਿਸ ਦੇ ਆਲਾ ਅਫਸਰਾਂ ਦੇ ਕੋਲ NRI ਨੂੰ ਸੁਰੱਖਿਆ ਮੁਹੱਈਆ ਕਰਾਉਣ ਬਾਰੇ ਕੋਈ ਜਾਣਕਾਰੀ ਹੈ ਹੀ ਨਹੀਂ ਤੇ ਉਹਨਾਂ ਮਾਮਲੇ 'ਚ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਜਾਂਚ ਕਰਾਂਗੇ।
ਇਸ ਬਾਰੇ ਮੈਨੂੰ I can't comment because ਮੈਨੂੰ ਇਹ ਇਨਫੋਰਮੇਸ਼ਨ ਨਹੀਂ ਮਿਲੀ ਹੈਗੀ ਹੈ। ਜੇ ਕੁਛ ਇੱਦਾਂ ਦਾ ਹੋਊਗਾ ਤਾਂ I will verify it.
Home guard ਅਸਾਲਟਾਂ carry ਕਰ ਸਕਦੇ ਜਾਂ ਨਹੀਂ ਕਰ ਸਕਦੇ ਲਾਅ ਮੁਤਾਬਕ?
ਲਾਅ ਮੁਤਾਬਿਕ ਅਲੋਟਮੈਂਟ ਤੇ ਨਹੀਂ ਹੁੰਦੀ, ਬਟ ਕੋਈ ਸਪੈਸ਼ਲ ਆਰਡਰਸ ਜੇ ਹੋਏ ਹੋਣ ਤੇ ਉਹ ਕਰ ਸਕਦੇ।
ਪੁਲਿਸ ਸੁਰੱਖਿਆ ਲੈਣ ਦਾ ਮੁੱਦਾ ਕਾਫੀ ਪੇਚੀਦਾ ਹੈ। ਕਈ ਤਰ੍ਹਾਂ ਦੇ ਨਿਯਮ ਕਾਨੂੰਨ ਹੁੰਦੇ ਨੇ ਤੇ ਛੇਤੀ ਕਿਤੇ ਕਿਸੇ ਨੂੰ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਜਾਂਦੀ, ਜਦੋਂ ਤੱਕ ਇਹ ਪੁਖਤਾ ਨਾ ਹੋ ਜਾਵੇ ਕਿ ਸੁਰੱਖਿਆ ਦੀ ਮੰਗ ਕਰਨ ਵਾਲੇ ਸ਼ਖਸ ਦੀ ਜਾਨ ਨੂੰ ਵਾਕਿਆ ਹੀ ਖਤਰਾ ਹੈ। ਪਰ ਸੁਰੱਖਿਆ ਮੁਲਾਜ਼ਮਾਂ ਨੂੰ ਨਾਲ ਲੈ ਕੇ ਰੀਲਾਂ ਬਣਾਉਣ ਵਾਲੇ ਇਸ ਸ਼ਖਸ ਨੂੰ ਕਿਸ ਦੇ ਇਸ਼ਾਰੇ ਤੇ ਆਧੁਨਿਕ ਹਥਿਆਰਾਂ ਨਾਲ ਸੁਰੱਖਿਆ ਮੁਲਾਜ਼ਮ ਮੁਹੱਈਆ ਕਰਾਏ ਗਏ, ਇਹ ਜਾਂਚ ਦਾ ਮੁੱਦਾ ਹੈ। PTC news ਲਈ Kapurthala ਤੋਂ ਚਰਨਜੀਤ ਸਿੰਘ ਦੀ ਰਿਪੋਰਟ।